ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੀ ਲੰਬਾਈ 800 ਮੀਟਰ ਦੀ ਹੈ, ਬਾਕੀ ਭਾਰ ਤਾਂ 70 ਕਿਲੋ ਮੈਂ ਤਾਂ ਗੁਲਾਬ ਦੇ ਫੁੱਲ ਜਿੰਨਾ ਭਾਰ ਲੱਗਦਾ ਜੀ। ਇਹਦੇ ਵਿੱਚ ਸ਼ਸਤਰ ਨੇ ਤੇ ਜਾਂ ਕੱਪੜਾ ਸਾਡੇ ਜੋ ਤੁਸੀਂ ਦੇਖ ਰਹੇ ਹੋ, ਤੇ 5 ਤੇ ਆਪਣਾ ਚੱਕਰ ਨੇ, 25 ਚੰਦ ਨੇ, ਬਾਕੀ ਹੋਰ ਖੰਡੇ ਮਾਲਾ ਤੁਹਾਡੇ ਸਾਹਮਣੇ ਹੀ ਹੈ ਜੀ। ਮੈਨੂੰ 6ਵਾਂ ਸਾਲ ਲੱਗ ਗਿਆ ਜੀ। ਮੈਂ ਇਸ ਤਰ੍ਹਾਂ ਹੀ ਬੈਠਾ ਰਹਿੰਦਾ ਰਾਤ ਦਿਨ, ਜਿਸ ਤਰ੍ਹਾਂ ਆਪ ਜੀ ਮੈਨੂੰ ਦੇਖ ਰਹੇ ਹੋ। ਨਹੀਂ, ਬੈਠਾ ਬੈਠਾ ਸੋ ਲੈਂਦਾ। ਮੈਨੂੰ 6ਵਾਂ ਸਾਲ ਲੱਗ ਗਿਆ ਜੀ। 12 ਸਾਲ ਦਾ ਪ੍ਰਣ ਕੀਤਾ ਮੈਂ। ਮੇਰੀ 50 ਸਾਲ ਦੀ ਉਮਰ ਹੈ। ਮੈਂ ਨੌਜਵਾਨਾਂ ਬੱਚਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਇੱਕ 50 ਸਾਲ ਦੀ ਉਮਰ ਦੇ ਵਿੱਚ ਮੈਂ ਮਤਲਬ 800 ਮੀਟਰ ਦੀ DASTAR ਸਜਾ ਸਕਦਾ, ਕੀ ਤੁਸੀਂ 5 ਮੀਟਰ ਦੀ DASTAR ਨਹੀਂ ਸਜਾ ਸਕਦੇ? 5 ਮੀਟਰ ਬੰਨੋ, 7 ਮੀਟਰ ਬੰਨੋ, ਬੰਨੋ ਜ਼ਰੂਰ। ਬਾਕੀ ਸਾਨੂੰ ਇਹਦਾ ਕੋਈ ਭਾਰ ਨਹੀਂ ਲੱਗਦਾ, ਕੋਈ ਤਕਲੀਫ। ਡਰਾਈਵਰੀ ਮੈਂ ਆਪਣੇ ਆਪ ਕਰਦਾ, ਕੀਰਤਨ ਵੀ ਕਰਦਾ, ਤਬਲਾ ਵੀ ਵਜਾਉਂਦਾ, ਰਾਗੀ ਸਿੰਘ ਆ ਜੀ। ਕੋਈ ਤਕਲੀਫ ਨਹੀਂ ਮੈਨੂੰ ਕਿਸੇ ਕਿਸਮ ਦੀ। ਖਾਣਾ ਮੇਰਾ ਸਾਦਾ ਰੋਟੀ ਹੈ।